ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar programme ਦੇ ਵਿੱਚ ਕੀ ਅਹਿਮ ਤੇ ਕੀ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਜੀ, ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਜੀ, ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਅੱਜ ਹੀ ਕਾਲ ਕਰੋ 408 272 2500 ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ, ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵਿਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਸਿੱਧੂ ਫਰੈਜ਼ਨੋ, GN ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ। ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਆ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ 209 277 0113 ਤੇ ਐਂਟੀਲੋਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar programme ਸਾਲ 2024 ਦੀ 27 ਮਈ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਸੋਮਵਾਰ ਹੈ। ਮਿੰਟੂ ਜੀ, ਖਬਰਾਂ ਦੇ ਵੱਲ ਆਈਏ। ਰਾਹੁਲ ਗਾਂਧੀ ਨੇ ਮੋਦੀ ਨੂੰ ਕਿਸ ਮਾਮਲੇ ਦੇ ਵਿੱਚ ਪਛਾੜਿਆ ਜੀ?
ਹਾਂਜੀ, ਦੇਖੋ, ਵੱਖ-ਵੱਖ ਮੁਕਾਬਲੇ ਚੱਲਦੇ ਆ ਇਸ ਵੇਲੇ। ਜਦੋਂ ਰਿਜ਼ਲਟ ਆਏਗਾ ਅਸਲ ਦੇ ਵਿੱਚ ਤੇ ਉਦੋਂ ਪਤਾ ਲੱਗਣਾ ਕੌਣ ਕਿੰਨੇ ਪਾਣੀ 'ਚ ਆ। ਆਜ ਦੇਖੇਂ ਜ਼ਰਾ ਕਿਸਮੇਂ ਹੈ ਕਿਤਨਾ ਦਮ, ਦਮ ਕਿਹਦੇ ਵਿੱਚ ਕਿੰਨਾ ਕੁ ਆ, ਤਾਂ ਉਹ ਪਤਾ ਲੱਗਣਾ ਬਾਅਦ ਦੇ ਵਿੱਚ। ਪਰ ਕੁਝ ਚੀਜ਼ਾਂ ਨਾ ਜਿਹੜੀਆਂ ਉਹ ਇੱਥੇ ਦੀਆਂ ਸੰਕੇਤਕ ਹੁੰਦੀਆਂ ਨੇ ਕਿ ਬਾਈ ਕਿਹੜਾ ਅਪ ਜਾ ਰਿਹਾ, ਕਿਹੜਾ ਡਾਊਨ ਜਾ ਰਿਹਾ ਤਾਂ ਉੱਤੇ ਤੋਂ ਜਿਹੜੇ ਵਿਸ਼ਲੇਸ਼ਕ ਆ ਜਾਂ ਜਿਹੜੇ ਹੋਰ ਸਿਆਸੀ ਪੰਡਤ ਆ, ਉਹ ਬਹੁਤ ਕੁਝ ਸਮਝ ਜਾਂਦੇ ਆ।
ਜੀ।
ਤਾਂ ਬਹਰਹਾਲ ਜਿਹੜਾ ਇਹ ਪਛਾੜਿਆ ਗਿਆ ਹੈ ਨਰਿੰਦਰ ਮੋਦੀ ਨੂੰ ਰਾਹੁਲ ਗਾਂਧੀ ਵੱਲੋਂ, ਦਰਅਸਲ ਕੀ ਹੈ ਕਿ 50 ਦਿਨ ਦਾ ਇੱਕ ਸਟੱਡੀ ਡਾਟਾ ਹੈ ਜਿਹੜਾ ਕਿ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਤੇ ਕੀਤਾ ਗਿਆ। ਯਾਨੀ ਦੁਨੀਆ ਭਰ ਦੇ ਵਿੱਚ ਸਭ ਤੋਂ ਜ਼ਿਆਦਾ ਕੋਈ ਫੋਲੋ ਕੀਤਾ ਜਾਂਦਾ ਨੇਤਾ ਤਾਂ ਉਹ ਹੈ ਨਰਿੰਦਰ ਮੋਦੀ। ਐਕਸ ਤੇ ਵੀ ਜੇ ਤੁਸੀਂ ਦੇਖੋਗੇ, ਫੇਸਬੁੱਕ, ਇੰਸਟਾ ਵਗੈਰਾ ਤੇ ਤਾਂ ਉਹ ਤੁਹਾਨੂੰ ਪਤਾ ਹੀ ਹੈ ਛਾਏ ਪਏ ਆ। ਜੇ ਐਕਸ ਤੇ ਵੀ ਦੇਖੋਗੇ ਤਾਂ ਓਬਾਮਾ ਤੋਂ ਬਾਅਦ ਦੂਸਰੇ ਨੰਬਰ ਤੇ ਫੋਲੋਅਰਸ ਦੇ ਮਾਮਲੇ 'ਚ ਉਹ ਸ਼ਾਇਦ। ਤਾਂ ਇਹ ਇੱਕ 50 ਦਿਨ ਦੀ ਸਟੱਡੀ ਹੈ, ਬੜੀ ਬਿਹਤਰੀਨ ਸਟੱਡੀ ਹੈ। ਇਹਦੇ 'ਚ ਮਤਲਬ ਕਿ ਜੋ ਪੋਸਟਾਂ ਨੇ ਉਹ ਬੇਸ਼ੱਕ ਨਰਿੰਦਰ ਮੋਦੀ ਹੋਰਾਂ ਦੀਆਂ ਜ਼ਿਆਦਾ ਨੇ, ਫੋਲੋਇੰਗ ਉਹਨਾਂ ਦੀ ਜ਼ਿਆਦਾ ਹੈ, ਬਟ ਡਾਟਾ ਇਸ ਰਿਜ਼ਲਟ ਤੇ ਪਹੁੰਚਿਆ ਕਿ ਰਾਹੁਲ ਨੂੰ ਲਾਈਕਸ ਜਿਹੜੇ ਆ ਦੁੱਗਣੇ, ਸ਼ੇਅਰਿੰਗ ਤਿੰਨ ਗੁਣਾ, ਵਿਊਜ਼ 21 ਕਰੋੜ ਜ਼ਿਆਦਾ।
ਅੱਛਾ।
ਤਾਂ ਇਸ ਨੂੰ ਕਿਤੇ ਨਾ ਕਿਤੇ ਇਸ ਗੱਲ ਦੇ ਨਾਲ ਜੋੜਿਆ ਜਾ ਰਿਹਾ, ਜੋੜ ਕੇ ਵੇਖਿਆ ਜਾ ਰਿਹਾ ਇਸ ਪੱਖ ਤੋਂ ਕਿ ਰਾਹੁਲ ਗਾਂਧੀ ਦਾ ਗ੍ਰਾਫ ਜਿਹੜਾ ਹੈ, ਖਾਸ ਤੌਰ ਤੇ ਦੋ ਭਾਰਤ ਜੋੜੋ ਯਾਤਰਾ ਜਿਹੜੀਆਂ ਉਹ ਕੱਢਣ ਉਪਰੰਤ ਜਿਸ ਤਰ੍ਹਾਂ ਉਸਨੇ ਕੰਪੇਨ ਦੇ ਵਿੱਚ ਇੱਕ ਕਹਿ ਲਓ ਕਿ ਜਿਹੜਾ ਦਿਸ਼ਾਹੀਨ ਜਿਹਾ ਲੱਗਦਾ ਸੀਗਾ ਇਲੈਕਸ਼ਨ, ਉਹਨੂੰ ਖਿੱਚ ਕੇ ਜਿਸ ਤਰ੍ਹਾਂ ਇਸ਼ੂ ਬੇਸਡ ਬਣਾ ਦਿੱਤਾ, ਤਾਂ ਉਹਦਾ ਗ੍ਰਾਫ ਚੱਲ ਰਿਹਾ। ਤਾਂ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਕਿ ਇਹਦੇ ਨਾਲ ਕੋਈ ਰਿਜ਼ਲਟ ਤੇ ਕੋਈ ਬਹੁਤ ਵੱਡਾ ਫਰਕ ਪੈ ਰਿਹਾ, ਪਰ ਇਹ ਸਾਫ਼ ਹੈ ਕਿ ਜਿਸ ਨੇਤਾ ਦੀ ਨੇਤਾਗਿਰੀ ਜਿਹੜੀ ਸੀ ਪੱਪੂ ਮਾਰਕਾ ਕਹੀ ਜਾਂਦੀ ਸੀ, ਉਹ ਉਸ ਕਿਤੇ ਨਾ ਕਿਤੇ ਛਵੀ ਚੋਂ ਨਿਕਲ ਰਿਹਾ ਜਿਹੜੀ ਕਿ ਘੜੀ ਸੀਗੀ। ਤਾਂ ਇਹ ਹੁਣ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਰਾਹੁਲ ਗਾਂਧੀ ਦਾ ਇਹ ਪ੍ਰਾਪਤੀ ਵਾਲਾ ਕੰਮ ਆ। ਦੇਖੋ, ਇਲੈਕਸ਼ਨ ਜਿੱਤ ਦੇ ਕੇ ਜਾਂਦਾ, ਹਾਰ ਦੇ ਕੇ ਜਾਂਦਾ। ਇਲੈਕਸ਼ਨ ਕਈਆਂ ਨੂੰ ਹਾਰ ਦੇਣ ਦੇ ਬਾਵਜੂਦ ਵੀ ਕੁਝ ਨਾ ਕੁਝ ਦੇ ਕੇ ਜਾਂਦਾ ਕਿ ਉਹ ਉਹਨਾਂ ਦਾ ਜ਼ਿਆਦਤੀ ਤੌਰ ਤੇ ਕਹਿ ਲਓ ਕਿ ਕੱਦ ਵੱਡਾ ਹੋ ਜਾਂਦਾ। ਤਾਂ ਮੈਂ ਸਮਝਦਾ ਕਿ ਚਲੋ ਨਤੀਜਾ ਜੋ ਵੀ ਹੋਏਗਾ 4 ਅਪ੍ਰੈਲ ਨੂੰ ਉਹ ਤਾਂ ਦੇਖਿਆ ਜਾਏਗਾ, ਪਰੰਤੂ ਇਹ ਸਾਫ਼ ਹੈ, ਸਪਸ਼ਟ ਹੈ ਕਿ ਰਾਹੁਲ ਗਾਂਧੀ ਜੋ ਪੱਪੂ ਮਾਰਕਾ ਉਹਦੀ ਛਵੀ ਸੀਗੀ, ਉਹਦੇ ਵਿੱਚੋਂ ਨਿਕਲਣ 'ਚ ਕਿਤੇ ਨਾ ਕਿਤੇ ਸਫਲ ਜ਼ਰੂਰ ਹੋਇਆ। ਤੇ ਉਹਦੇ 'ਚ ਵੀ ਜੇ ਤੁਸੀਂ ਅੱਗੇ ਜਾ ਕੇ ਦੇਖੋਗੇ, ਭਾਰਤੀ ਜਨਤਾ ਪਾਰਟੀ ਦੇ ਕੁਝ ਬੰਦਿਆਂ ਨਾਲ ਜੇ ਗੱਲ ਕਰੀਏ, ਜਿਹੜੇ ਸਿਆਣੇ ਆਦਮੀ ਆ, ਗੱਲ ਨੂੰ ਸਮਝਦੇ ਆ, ਉਹ ਮਤਲਬ ਕਿ ਨਿਰਸੰਕੋਚ ਬਿਨਾਂ ਝਿਜਕ ਤੋਂ ਇਹ ਗੱਲ ਸਵੀਕਾਰ ਕਰਦੇ ਆ ਕਿ ਨਰਿੰਦਰ ਮੋਦੀ ਨੇ ਰਾਹੁਲ ਗਾਂਧੀ ਤੇ ਇੰਨਾ ਜ਼ਿਆਦਾ ਤਵਾ ਧਰਿਆ, ਇੰਨਾ ਜ਼ਿਆਦਾ ਤਵਾ ਧਰਿਆ ਕਿ ਅਖੀਰ ਰਾਹੁਲ ਗਾਂਧੀ ਦਾ ਗ੍ਰਾਫ ਜਿਹੜਾ ਉਹ ਉੱਚਾ ਉੱਠ ਗਿਆ। ਇਹ ਗੱਲ ਪ੍ਰਵਾਨ ਕੀਤੀ ਜਾਂਦੀ ਹੈ। ਸੋ ਖੈਰ, ਇਹ ਸੋਸ਼ਲ ਮੀਡੀਆ ਅਕਾਊਂਟਸ ਤੇ ਜਿਹੜੀ ਦੌੜ ਆ, ਇਹਦੇ ਵਿੱਚ ਤੇ ਰਾਹੁਲ ਗਾਂਧੀ ਨੇ ਪਛਾੜ ਦਿੱਤਾ। ਬਾਕੀ ਅਸਲੀ ਦੌੜ ਦੇ ਵਿੱਚ ਵੇਖੋ ਬਈ ਕਿੰਨਾ ਕੁ ਪਛਾੜਾ ਦਿੰਦੇ ਆ ਜਾਂ ਖੁਦ ਪਛੜਦੇ ਆ।
ਜੀ, ਤੇ ਅਗਲੀ ਖਬਰ ਦੇ ਵੱਲ ਵਧੀਏ ਮਿੰਟੂ ਜੀ, ਮੰਤਰੀ ਦੀ ਕਹਿੰਦੇ ਵੀਡੀਓ ਵਾਇਰਲ ਹੋ ਗਈ ਜੀ ਕਿਸੇ ਦੀ।
ਦੇਖੋ, ਇਸ ਵੀਡੀਓ ਦੀ ਚਰਚਾ ਤੇ ਆਪਾਂ ਨੂੰ ਪਤਾ ਕਿ ਬਹੁਤ ਲੰਮੇ ਸਮੇਂ ਤੋਂ ਆ। ਦਰਅਸਲ ਕੀ ਹੈ ਕਿ ਵਿਕਰਮਜੀਤ ਸਿੰਘ ਮਜੀਠੀਆ ਨੇ ਇੱਕ ਵੀਡੀਓ ਜਿਹੜੀ ਤਥਾਕਥਿਤ ਤੌਰ ਤੇ ਇੱਕ ਮੰਤਰੀ ਦੀ ਦੱਸੀ ਜਾਂਦੀ ਹੈ ਤੇ ਉਹ ਰਾਜਪਾਲ ਨੂੰ ਪਹੁੰਚਾਈ ਸੀਗੀ। ਹੁਣ ਰਾਜਪਾਲ ਨੇ ਪਤਾ ਨਹੀਂ ਕਿਉਂ ਨਹੀਂ ਐਕਸ਼ਨ ਲਿਆ, ਜਾਂ ਤਾਂ ਉਹ ਇਹ ਕਹਿੰਦਾ ਕਿ ਇਹ ਤੇ ਭਰਾਵਾ ਤੁਹਾਡਾ ਤਾਂ ਨਿੱਤ ਦਾ ਕੰਮ ਹੈ ਹੁਣ ਪੰਜਾਬ ਦੇ ਸਿਆਸਤਦਾਨਾਂ ਦਾ, ਮੈਂ ਕੀ ਕਰਾਂ, ਮੈਂ ਵੀਡੀਓ ਵੇਖਣ ਤੇ ਲੱਗਾ ਰਹਾਂ। ਮਤਲਬ ਕਿ ਉਹ ਕੋਈ ਐਕਸ਼ਨ ਵਗੈਰਾ ਨਹੀਂ ਹੋਇਆ। ਤੇ ਤੁਹਾਨੂੰ ਪਤਾ ਹੀ ਆ, ਵੈਸੇ ਵੀ ਵਿੱਚੋਂ ਇੱਕ ਵਾਰੀ ਤੇ ਇਹ ਹੋ ਗਿਆ ਸੀਗਾ ਕਿ ਰਾਜਪਾਲ ਤੇ ਚਲੇ ਹੀ ਚੱਲੇ ਸਨ ਇੱਥੋਂ, ਅਸਤੀਫੇ ਦੀ ਗੱਲ ਜਿਹੜੀ ਹੈ ਤੁਹਾਨੂੰ ਪਤਾ ਹੀ ਆ ਤੁਰੀ ਸੀਗੀ। ਖੈਰ, ਹੁਣ ਇਹਦੇ ਵਿੱਚ ਇਹ ਆ ਕਿ ਅੱਜ ਇਹ ਵੀਡੀਓ ਜਿਹੜੀ ਆ ਵਾਇਰਲ ਹੁੰਦੀ ਆ, ਵੈਸੇ ਕੱਲ ਹੋ ਗਈ ਸੀ, ਅੱਜ ਇਹਦੀਆਂ ਖਬਰਾਂ ਬਣੀਆਂ। ਨਾਂ ਜਿਹੜਾ ਲਿਆ ਸੁਖਪਾਲ ਸਿੰਘ ਖਹਿਰਾ ਨੇ, ਉਹ ਸਵੇਰੇ ਲੈ ਦਿੱਤਾ ਸੀਗਾ ਸਥਾਨਕ ਸਰਕਾਰਾਂ ਬਾਰੇ ਜਿਹੜੇ ਮੰਤਰੀ ਆ ਬਲਕਾਰ ਸਿੰਘ ਜੀ, ਉਹਨਾਂ ਦਾ। ਅਸੀਂ ਉਹਨਾਂ ਦੇ ਨਾਲ ਸੰਪਰਕ ਕਰਨ ਦਾ ਸਵੇਰ ਦਾ ਯਤਨ ਕਰ ਰਹੇ ਹਾਂ, ਪਰ ਸੰਪਰਕ ਨਹੀਂ ਹੋਇਆ।
ਤਾਂ ਨਾ ਹੀ ਪਾਰਟੀ ਵੱਲੋਂ ਖੰਡਨ ਆਇਆ, ਨਾ ਹੀ ਕੋਈ ਉਹਨਾਂ ਵੱਲੋਂ ਆਫੀਸ਼ੀਅਲੀ ਖੰਡਨ ਆਇਆ, ਜਦ ਕਿ ਸੁਖਪਾਲ ਸਿੰਘ ਖਹਿਰਾ ਨੇ ਨਾਮ ਲੈ ਦਿੱਤਾ ਸੀਗਾ। ਤਾਂ ਉਹ ਵੀਡੀਓ ਜਿਹੜੀ ਉਹਦੇ ਚ ਅਸ਼ਲੀਲ ਹਰਕਤਾਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਦੱਸਦੇ ਆ ਕਿ ਸ਼ਾਇਦ, ਕਿਉਂਕਿ ਮੈਂ ਤੇ ਵੇਖੀ ਨਹੀਂ, ਮੈਂ ਤੁਹਾਨੂੰ ਐਵੇਂ ਦੱਸਾਂ, ਤਾਂ ਜੋ ਜਿੰਨਾ ਕੁ ਮੀਡੀਆ 'ਚ ਰਿਪੋਰਟਾਂ ਨੇ ਉਹਦੇ ਬਿਹਾਫ ਤੇ ਮੈਂ ਆਖਾਂ ਤੇ ਉਹ ਦੱਸਦੇ ਆ ਕਿ ਸ਼ਾਇਦ ਜਿਵੇਂ ਵੀਡੀਓ ਚੈਟ ਵਗੈਰਾ ਜਿਹੜੀ ਹੁੰਦੀ ਹੈ ਉਹ ਇਸ ਤਰ੍ਹਾਂ ਦੀ ਹੈ ਕਿ ਵੀਡੀਓ ਰਿਕਾਰਡਿੰਗ ਹੋਈ ਆ। ਤਾਂ ਇਹ ਹੁਣ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਚੱਲਦੀ ਚੋਣ ਦੇ ਵਿੱਚ ਜਿਹੜੀ ਵੀਡੀਓ ਵਾਇਰਲ ਕੀਤੀ ਗਈ ਆ, ਇਹ ਹੁਣ ਆਮ ਆਦਮੀ ਪਾਰਟੀ ਵਾਸਤੇ ਯੱਬ ਦਾ ਸਬੱਬ ਬਣ ਸਕਦੀ ਆ, ਕਿਉਂਕਿ ਅੱਗੇ ਹੀ ਤੇ ਆਪਾਂ ਦੇਖਿਆ ਕਟਾਰੂ ਚੱਕ ਵਾਲੇ ਮਾਮਲੇ ਦੇ ਵਿੱਚ ਕੀ ਹੋਇਆ ਸੀਗਾ। ਪਰ ਇਹਨਾਂ ਨੇ ਸ਼ਾਇਦ ਇਸ ਗੱਲ ਨੂੰ ਧਾਰ ਲਿਆ ਹੈ ਕਿ ਛੇਤੀ ਕੀਤੀ ਆ, ਇਹ ਇਹੋ ਜਿਹੇ ਮਾਮਲਿਆਂ ਦੇ ਵਿੱਚ ਐਕਸ਼ਨ ਨਹੀਂ ਲੈਂਦੇ, ਆਪਾਂ ਵੀ ਵੇਖਿਆ। ਪਰ ਜਿਸ ਤਰੀਕੇ ਦੀ ਇਹ ਵੀਡੀਓ ਦੱਸੀ ਜਾਂਦੀ ਹੈ, ਇਹ ਵੀਡੀਓ ਜਿਹੜੀ ਆ ਉਹ ਸ਼ਰਮਨਾਕ ਕਰਾਰ ਦਿੱਤੀ ਗਈ ਆ। ਹੁਣ ਇਹਨਾਂ ਨੂੰ ਕੋਈ ਨਾ ਕੋਈ ਤਾਂ ਇਹਦੇ ਤੇ ਕੋਈ ਗੱਲਬਾਤ ਤੇ ਰੱਖਣੀ ਚਾਹੀਦੀ ਆ ਨਾ, ਜਾਂ ਤਾਂ ਤੁਸੀਂ ਪ੍ਰਵਾਨ ਕਰੋ ਤੇ ਜਾਂ ਤੁਸੀਂ ਖੰਡਨ ਕਰੋ। ਇਹ ਚੱਲਦੀ ਚੋਣ ਦੇ ਵਿੱਚ ਮੰਤਰੀ ਦੇ ਵੀਡੀਓ ਨੇ ਇੱਕ ਤਰ੍ਹਾਂ ਨਾਲ ਕਹਿ ਲਓ, ਜਿਵੇਂ ਆਪਾਂ ਕਹਿ ਦਿੰਦੇ ਕਿ ਭਈਆ ਤਾਂ ਲੋਹੜਾ ਪੈ ਗਿਆ, ਇਹ ਉਹ ਗੱਲ ਬਣੀ ਪਈ ਆ ਕਿ ਅੱਜ ਇਹਦੀਆਂ ਖਬਰਾਂ ਜਿਹੜੀਆਂ, ਹਾਲਾਂਕਿ ਤੁਹਾਨੂੰ ਪਤਾ ਭਗਵੰਤ ਮਾਨ ਜਾਂ ਉਹਨਾਂ ਦੀ ਗਵਰਨਮੈਂਟ ਦੇ ਖਿਲਾਫ ਇੱਥੇ ਦਾ ਜ਼ਿਆਦਾ ਮੀਡੀਆ ਇੰਨਾ ਸਖਤ ਨਹੀਂ ਹੁੰਦਾ ਮੇਨ ਸਟ੍ਰੀਮ ਦਾ, ਪਰ ਬਾਵਜੂਦ ਇਸ ਦੇ ਇਹ ਖਬਰ ਦੀ ਸੁਰਖੀ ਬਣ ਜਾਣਾ ਕਿਤੇ ਨਾ ਕਿਤੇ ਚੱਲਦੀ ਚੋਣ ਤੇ ਅਸਰ ਤੇ ਹੈ।
ਜੀ ਜੀ
ਉਹਦਾ ਅਸਰ ਕਿਵੇਂ ਹੈ ਉਹ ਵੀ ਤੁਹਾਨੂੰ ਮੈਂ ਦੱਸ ਦੇਣਾ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਸੁਸ਼ੀਲ ਰਿੰਕੂ ਜਿੱਤਿਆ ਜਲੰਧਰ ਜ਼ਿਮਨੀ ਚੋਣ, ਤਾਂ ਉਸ ਵੇਲੇ ਉਕਤ ਮੰਤਰੀ ਦੇ ਹੱਥ ਹੀ ਸਾਰੀ ਕਮਾਨ ਸੀਗੀ, ਯਾਨੀ ਜੋ ਕੰਪੇਨ ਚੱਲ ਰਹੀ ਸੀਗੀ ਉਹਦੇ ਵਿੱਚ ਇਸ ਮੰਤਰੀ ਦਾ ਬਹੁਤ ਵੱਡਾ ਹੱਥ ਸੀਗਾ ਤੇ ਉਸ ਤੋਂ ਬਾਅਦ ਹੀ ਇਹਨਾਂ ਦਾ ਕੱਦ ਜਿਹੜਾ ਉਹ ਖਾਸਾ ਵੱਧ ਗਿਆ ਸੀਗਾ, ਵੱਡਾ ਹੋ ਗਿਆ ਸੀਗਾ। ਤਾਂ ਇਸ ਵਾਸਤੇ ਇਹ ਸਾਫ਼ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦਾ ਕੋਈ ਚੱਲ ਪੈਂਦਾ, ਤੁਹਾਨੂੰ ਪਤਾ ਬਦਨਾਮੀ ਵਾਲਾ ਕੰਮ ਹੋ ਜਾਂਦਾ, ਤਾਂ ਫਿਰ ਪਬਲਿਕ ਲਾਈਫ ਦੇ ਵਿੱਚ ਜਾਂ ਜਨਤਕ ਲਾਈਫ ਦੇ ਵਿੱਚ ਥੋੜਾ ਫਰਕ ਆ ਜਾਂਦਾ ਹੈ। ਸੋ ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਵੇਖਣਯੋਗ ਹੋਏਗੀ ਕਿ ਕਿੰਨਾ ਕੁ ਅਸਰ ਪੈਂਦਾ। ਬਾਕੀ ਉਹ ਜਿਵੇਂ ਕਹਿੰਦੇ ਨੇ ਡਿਸਕਲੇਮਰ ਆਪਾਂ ਵੀ ਦੇ ਦਿੰਦੇ ਹਾਂ ਕਿ ਬਈ ਪੁਸ਼ਟੀ ਤੇ ਹਾਲੇ ਤੱਕ ਕੋਈ ਨਹੀਂ ਕਰ ਰਿਹਾ ਇਹਦੀ, ਪਰ ਜਿਹੜਾ ਇਲਜ਼ਾਮ ਲੱਗ ਰਿਹਾ ਕਥਿਤ ਤੌਰ ਤੇ ਉਹ ਮੰਤਰੀ ਦਾ ਹੀ ਲੱਗ ਰਿਹਾ ਕਿ ਇਸ ਵੀਡੀਓ ਦੇ ਵਿੱਚ ਦਿਸਣ ਵਾਲਾ ਇਨਸਾਨ ਹੈ ਜਿਹੜਾ ਉਹ ਮੰਤਰੀ।
ਜੀ, ਅਗਲੀ ਖਬਰ ਦੇ ਵੱਲ ਵਧੀਏ ਮਿੰਟੂ ਜੀ, ਗੱਲ ਕਰੀਏ ਅਕਾਲੀ ਦਲ ਦੀ ਸਿਆਸਤ ਦੀ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਤੇ ਕਹਿੰਦੇ ਅਕਾਲੀ ਦਲ ਦੋ ਫਾੜ ਹੈ। ਸਿਕੰਦਰ ਸਿੰਘ ਮਲੂਕਾ ਬਾਰੇ ਤਾਂ ਕਾਰਵਾਈ ਕੋਈ ਨਹੀਂ, ਪਰ ਕਹਿੰਦੇ ਇਹਨਾਂ ਨੂੰ ਕੱਢਣ ਤੇ ਵਿਰੋਧ ਖਾਸਾ ਹੋ ਰਿਹਾ ਜੀ।
ਦੇਖੋ, ਵਿਰੋਧ ਕੌਣ ਕਰ ਰਿਹਾ? ਸਭ ਤੋਂ ਵੱਡਾ ਵਿਰੋਧ ਤੇ ਢੀਂਡਸਾ ਸਾਹਿਬ ਨੇ ਕਰ ਦਿੱਤਾ ਤੇ ਦੂਸਰਾ ਬੀਬੀ ਜਗੀਰ ਕੌਰ ਨੇ। ਤਾਂ ਉਹਨਾਂ ਦਾ ਵਿਰੋਧ ਹੁਣ ਇਸੇ ਤਰ੍ਹਾਂ ਦਾ ਹੀ ਰਹੇਗਾ, ਮਤਲਬ ਕਿ ਉਹਨਾਂ ਦੀ ਨੁਕਤਾਚੀਨੀ ਚੱਲਦੀ ਰਹੇਗੀ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਉਹ ਠੀਕ ਹੈ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਚੁੱਕੇ ਆ, ਪਰ ਕੁਝ ਗੱਲਾਂ ਤੇ ਉਹਨਾਂ ਦੇ ਮਤਭੇਦ ਜਿਹੜੇ ਉਹ ਹਾਲੇ ਕਾਇਮ ਨੇ।
ਰਹੀ ਗੱਲ ਹੁਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਣ ਦੀ, ਦੇਖੋ ਜੋ ਮਰਜ਼ੀ ਹੈ, ਇਸ ਨੂੰ ਜਿਵੇਂ ਮਰਜ਼ੀ ਕਹੀਏ, ਜੇ ਕੋਈ ਬੰਦਾ ਆਪਣੀ ਪਾਰਟੀ ਦੇ ਬੇਸ਼ੱਕ ਜਿੰਨੇ ਮਰਜ਼ੀ ਮਤਭੇਦ ਹੋਣ, ਤੁਹਾਡੀ ਸਿਆਸੀ ਅਦਾਵਤ ਹੋਵੇ, ਜੇ ਕੋਈ ਬੰਦਾ ਆਪਣੇ ਵਰਕਰਾਂ ਨੂੰ ਇਹ ਕਹਿ ਦੇਵੇ ਕਿ ਮੇਰੇ ਵੱਲੋਂ ਤੁਹਾਨੂੰ ਖੋਲ੍ਹਿਆ, ਬਸ ਇਹਨੂੰ ਵੋਟ ਨਹੀਂ ਪਾਉਣੀ, ਯਾਨੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਨਹੀਂ ਪਾਉਣੀ, ਇਹ ਮੈਂ ਕਿਸੇ ਵੋਟਰ ਦੇ ਨਾਲ ਗੱਲ ਕਰਕੇ ਤਾਂ ਕਰ ਰਿਹਾ ਮੈਂ ਖੁਦ, ਜਿਹੜਾ ਕਿ ਰਾਈਟ ਹੈਂਡ ਕਹਿ ਲਓ ਜਿਹੜਾ ਹੁੰਦਾ ਨਾ ਇਹਨਾਂ ਦਾ ਆਪਣਾ।
ਹਾਂਜੀ ਹਾਂਜੀ।
ਮੈਂ ਉਹਦੇ ਨਾਲ ਮਾਝੇ 'ਚ ਗੱਲ ਕੀਤੀ, ਜੋ ਇਹਨਾਂ ਦੇ ਕੈਰੋਂ ਸਾਹਿਬ ਦਾ ਬਹੁਤ ਨੇੜ ਦਾ ਬੰਦਾ ਕਹਿ ਲਓ ਵਰਕਰਾਂ ਵਿੱਚ, ਤਾਂ ਉਹਨਾਂ ਨੇ ਕਿਹਾ, ਮੰਨਿਆ ਮੇਰੇ ਕੋਲ ਬਈ ਸਾਨੂੰ ਇਸ ਤਰ੍ਹਾਂ ਦਾ ਸੰਦੇਸ਼ ਲੱਗਾ, ਸੁਨੇਹਾ ਲੱਗਾ ਕਿ ਬਈ ਇਹਨੂੰ ਵਿਰਸੇ ਨੂੰ ਵੋਟ ਨਹੀਂ ਪੈਣੀ ਚਾਹੀਦੀ, ਜਿਹਨੂੰ ਮਰਜ਼ੀ ਪਾ ਦਿਓ, ਜਿਹਨੂੰ ਮਰਜ਼ੀ ਪਾ ਦਿਓ, ਵੀ ਜੇ ਦਲ ਪਾਰਟੀ ਨੂੰ ਨਹੀਂ ਪਾਉਣੀ ਤੇ ਅੰਮ੍ਰਿਤਪਾਲ ਸਿੰਘ ਨੂੰ ਪਾ ਦਿਓ।
ਜੀ
ਤਾਂ ਗੱਲ ਇਹ ਹੈ ਨਾ ਕਿ ਹੁਣ ਇਹਨੂੰ ਤੁਸੀਂ ਕੀ ਮੰਨੋਗੇ?
ਜੀ।
ਮਤਭੇਦ ਤਾਂ ਹੈਗੇ ਹੈਗੇ ਆ, ਵਿਰਸਾ ਸਿੰਘ ਵਲਟੋਹਾ ਨਾਲ ਮਤਭੇਦ ਜਿਹੜੇ ਆ ਉਹ ਜਗ ਜ਼ਾਹਰ ਨੇ। ਇਹ ਉਦੋਂ ਤੋਂ ਜ਼ਿਆਦਾ ਗੱਲਾਂ ਵਧੀਆਂ ਨੇ ਜਦੋਂ ਤੋਂ ਵਿਕਰਮਜੀਤ ਸਿੰਘ ਮਜੀਠੀਆ ਦੀ ਐਂਟਰੀ ਹੋਈ ਹੈ ਰਾਜਨੀਤੀ 'ਚ।
ਜੀ।
ਦਰਅਸਲ ਕੀ ਹੈ ਕਿ ਦੇਖੋ 97 'ਚ ਇਸ ਪਰਿਵਾਰ ਨੇ ਅਕਾਲੀ ਦਲ ਜੁਆਇਨ ਕੀਤਾ ਸੀ, ਪਹਿਲਾਂ ਇਹ ਕਾਂਗਰਸੀ ਸੀਗੇ। ਹਾਲਾਂਕਿ ਜੇ ਤੁਸੀਂ ਦੇਖੋਗੇ ਪ੍ਰਤਾਪ ਸਿੰਘ ਕੈਰੋਂ ਜਿਹੜੇ ਆ ਉਹ ਪਹਿਲਾਂ ਅਕਾਲੀ ਸੀ, ਐਸਜੀਪੀਸੀ ਵੱਲੋਂ ਹੀ ਉਹਨਾਂ ਨੂੰ ਪੜ੍ਹਾਇਆ ਲਿਖਾਇਆ ਗਿਆ।
ਬਾਅਦ
ਹਾਂਜੀ ਬਿਲਕੁਲ ਇਹ ਫੈਕਟ ਨੇ। ਤਾਂ ਫਿਰ ਮੁੜ ਕੇ ਉਹ ਕਾਂਗਰਸ 'ਚ ਗਏ, ਉਹਨਾਂ ਦਾ ਬਿਹਤਰੀਨ ਕੰਮ ਹੈ, ਇਹਨਾਂ ਦੀ ਲੈਗਸੀ ਹੈ ਵੈਸੇ ਕੈਰੋਂ ਫੈਮਿਲੀ ਦੀ, ਸਾਨੂੰ ਪਤਾ ਹੀ ਹੈ। ਤਾਂ ਉਹਦੇ ਬਾਅਦ ਕੀ ਆ ਕਿ ਸੁਰਿੰਦਰ ਸਿੰਘ ਕੈਰੋਂ ਜਿਹੜੇ ਆ ਉਹ ਤਾਂ ਕਾਂਗਰਸੀ ਰਹੇ ਆ 97 ਤੱਕ, ਇਹਨਾਂ ਦੇ ਆਦੇਸ਼ ਪ੍ਰਤਾਪ ਸਿੰਘ ਹੋਰਾਂ ਦੇ ਜਿਹੜੇ ਫਾਦਰ ਸਾਹਿਬ ਸਨ, ਤੇ 97 ਚ ਇਹ ਫੈਮਿਲੀ ਇੱਧਰ ਆ ਗਈ, ਰਿਸ਼ਤੇਦਾਰੀ ਸੀਗੀ, ਬਾਦਲ ਸਾਹਿਬ ਲੈ ਆਏ। ਫਿਰ 97 ਤੋਂ ਲੈ ਕੇ ਤੁਹਾਡੇ ਸਾਹਮਣੇ ਹੀ ਆ ਕਿ 12 ਤੱਕ ਇਹ ਜਿੱਤਦੇ ਰਹੇ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ। ਤਾਂ ਹੁਣ ਉਹਦੇ ਚ ਕੀ ਹੈ ਕਿ ਜਦੋਂ ਮਜੀਠੀਏ ਦੀ ਐਂਟਰੀ ਹੋਈ, ਮਜੀਠੀਏ ਨੇ ਆਪਣਾ ਕੱਦ ਕੱਢਿਆ, ਸਿਰ ਕੱਢਿਆ, ਸਭ ਨੂੰ ਪਤਾ ਜਦੋਂ ਇਹ ਖੁਰਾਕ ਮੰਤਰੀ ਸਨ ਤਾਂ ਉਸ ਵੇਲੇ ਬਹੁਤ ਮਤਭੇਦ ਹੋ ਗਏ ਸਨ। ਇੱਕ ਵਾਰੀ ਇੱਕ ਕਾਰਡ ਛਪਾਇਆ ਗਿਆ ਸੀਗਾ ਜਿਹੜਾ ਰਾਸ਼ਨ ਕਾਰਡ ਬੋਲਦੇ ਜੇ ਤੁਸੀਂ, ਤਾਂ ਇਹਦਾ ਕਵਰ ਜਿਹੜਾ ਸੀ ਉਹਦੇ ਤੇ ਫੋਟੋ ਨਹੀਂ ਸੀ ਲਾਈ ਗਈ। ਤਾਂ ਰਾਤੋਂ ਰਾਤ, ਮੈਂ ਉਸ ਵੇਲੇ ਲੰਬੀ ਦੇ ਵਿੱਚ ਰਿਪੋਰਟਿੰਗ ਕਰਦਾ ਹੁੰਦਾ ਸੀਗਾ, ਸਾਨੂੰ ਯਾਦ ਹੈ ਅੱਜ ਵੀ ਉੱਥੇ ਬਹੁਤ ਚਰਚਾਵਾਂ ਚੱਲਦੀਆਂ ਹੁੰਦੀਆਂ ਸਨ ਕਿਵੇਂ ਰਾਤੋਂ ਰਾਤ ਉਹ ਕਾਰਡ ਜਿਹੜੇ ਲੱਖਾਂ ਕਾਰਡ ਛਪਾ ਕੇ ਫਿਰ ਵਾਪਸ ਲਏ ਗਏ ਸਨ, ਕਿਉਂਕਿ ਤਰੇੜ ਪੈ ਗਈ ਬਹੁਤ। ਇੱਕ ਮੀਟਿੰਗ 'ਚ ਰੌਲਾ ਪਿਆ ਇਹਨਾਂ ਦਾ। ਉਸ ਵੇਲੇ ਅਸੀਂ ਇਹ ਗੱਲਾਂ ਮਤਲਬ ਕਿ ਆਮ ਹੀ ਸੁਣਦੇ ਹੁੰਦੇ ਸੀ ਲੀਡਰਾਂ ਦੇ, ਕਿਉਂਕਿ ਉੱਥੇ ਬਹੁਤ ਚਰਚਾਵਾਂ ਚੱਲਦੀਆਂ ਹੁੰਦੀਆਂ ਸਨ, ਬਹੁਤ ਸਾਰੇ ਲੀਡਰ ਲੰਬੀ ਚ ਆ ਕੇ ਬਹਿੰਦੇ ਹੁੰਦੇ ਸੀਗੇ। ਤਾਂ ਮਤਲਬ ਕਿ ਉਸ ਵੇਲੇ ਤੋਂ ਹੀ ਮਤਭੇਦ ਤੁਰੇ ਆਉਂਦੇ। ਤਾਂ ਹੁਣ ਗੱਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਨੂੰ ਖਿਲਾਰਿਆ ਤਾਂ ਇਹਨਾਂ ਨੇ
ਜੀ,
ਇੱਥੇ ਸਾਫ਼ ਹੈ ਨਾ, ਮਜੀਠੀਆ ਤੇ ਸੁਖਬੀਰ ਸਿੰਘ ਬਾਦਲ, ਖਲੋਂਦਾ ਕੌਣ ਸੀ ਉੱਥੇ?
ਤਾਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਕਿ ਸਿਰ ਦੇਣਾ ਭਾਈ, ਠੀਕ ਆ, ਮੈਂ ਤਿਆਰ ਆ, ਤਾਂ ਚਲੋ ਕੋਈ ਗੱਲ ਨਹੀਂ। ਪਰ ਜੇ ਹੁਣ ਮੰਨ ਲਓ ਇੱਥੋਂ ਤੱਕ ਗੱਲ ਚਲੇ ਜਾਂਦੀ ਹੈ, ਤੁਸੀਂ ਕੋਈ ਕੈਂਡੀਡੇਟ ਦਿੱਤਾ ਪਾਰਟੀ ਵੱਲੋਂ, ਤਾਂ ਇਦਾਂ ਦੇ ਸੁਨੇਹੇ ਲੱਗਣੇ ਸ਼ੁਰੂ ਹੋ ਜਾਣ, ਔਖਾ ਹੀ ਆ ਨਾ ਕਾਰਵਾਈ ਤਾਂ ਹੋਏਗੀ।
ਜੀ,
ਤਾਂ ਇਹ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਸਿਕੰਦਰ ਸਿੰਘ ਮਲੂਕਾ ਦੀ, ਸਿਕੰਦਰ ਸਿੰਘ ਮਲੂਕਾ ਵੀ ਜੁਦਾ ਹੀ ਆ, ਉਹਦਾ ਮਾਮਲਾ ਵੀ ਜੁਦਾ ਹੀ ਆ ਥੋੜਾ। ਕਿਉਂ? ਕਿਉਂਕਿ ਸਿਕੰਦਰ ਸਿੰਘ ਮਲੂਕਾ ਦੇ ਗੇਅਰ ਨਿਕਲੇ ਪਏ ਸਾਰੇ। ਸਿਕੰਦਰ ਸਿੰਘ ਮਲੂਕਾ ਨੂੰ ਤਾਂ ਰੋਕਿਆ ਹੋਇਆ ਬਠਿੰਡੇ ਦੇ ਇਲੈਕਸ਼ਨ ਕਰਕੇ ਕਿ ਇਹ ਖੁੱਲ ਕੇ, ਉਹ ਵੈਸੇ ਭਾਜਪਾ ਦੇ ਹੱਕ 'ਚੋਂ ਆ ਚੁੱਕੇ ਨੇ। ਉਹਨਾਂ ਦਾ ਰੀਸੈਂਟਲੀ ਇੱਕ ਵੀਡੀਓ ਆਇਆ ਜਿਹਦੇ ਵਿੱਚ ਉਹਨਾਂ ਨੇ ਸਿੱਖਾਂ ਪ੍ਰਤੀ ਨਰਿੰਦਰ ਮੋਦੀ ਜੀ ਦਾ ਰਵੱਈਆ, ਕਾਰਕਰਦਗੀ ਉਹਨਾਂ ਦੀ ਬਹੁਤ ਜ਼ਿਆਦਾ ਸਲਾਹੁਤ ਕੀਤੀ ਆ। ਤਾਂ ਉਹ ਤੇ ਬਹੁਤ ਮੁਤਾਸਰ ਨਜ਼ਰ ਆ ਰਹੇ ਨੇ, ਬਹੁਤ ਜ਼ਿਆਦਾ ਪ੍ਰਭਾਵਿਤ ਨਜ਼ਰ ਆ ਰਹੇ ਨੇ, ਤਾਂ ਉਹ ਤਾਂ ਬੋਲ ਪਏ ਨੇ। ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਰਣਨੀਤਿਕ ਪੈਂਤੜਾ ਸੀ ਅਕਾਲੀ ਦਲ ਦਾ ਕਿ ਇਹਨਾਂ ਨੂੰ ਪਾਰਟੀ ਚੋਂ ਨਾ ਕੱਢਿਆ ਜਾਵੇ ਤਾਂ ਕਿ ਇਹ ਬੋਲਣ ਤੋਂ ਥੋੜਾ ਝਿਜਕਦੇ ਰਹਿਣ। ਸੋ ਇਸ ਵਾਸਤੇ ਇਹ ਇੱਕ ਰਣਨੀਤਿਕ ਪੈਂਤੜਾ ਸੀਗਾ। ਪਰ ਉੱਥੇ ਹੁਣ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਖੁਦ ਅਸੀਂ ਗੱਲਾਂ ਕੀਤੀਆਂ, ਕੱਲ ਦਾ ਦਿਨ ਸਾਡੇ ਕੋਲ ਫ੍ਰੀ ਸੀਗੇ, ਫਾਰਗ ਸੀਗੇ, ਤਾਂ ਉਹ ਕਰਦੇ ਰਹੇ ਆ। ਉੱਥੇ ਮਾਝੇ 'ਚ ਕਈ ਵਿਅਕਤੀਆਂ ਨਾਲ ਗੱਲਬਾਤ ਹੋਈ ਆ, ਤਾਂ ਉਹ ਗੱਲ ਜਿਹੜੀ ਆ ਕਿ ਬਈ ਇਹਨਾਂ ਦੇ ਮਤਭੇਦ ਤੁਹਾਨੂੰ ਪਤਾ ਹੀ ਆ, ਖੇਮਕਰਨ ਤੇ ਜਾ ਕੇ ਦਾਅਵਾ ਕਰ ਦਿੱਤਾ ਕੈਰੋਂ ਹੋਰਾਂ ਨੇ। ਤਾਂ ਫਿਰ ਉਸ ਤੋਂ ਬਾਅਦ ਖੁਦ ਕਹਿ ਲਓ ਸੁਖਬੀਰ ਸਿੰਘ ਬਾਦਲ ਨੂੰ ਇੱਕ ਰੈਲੀ ਕਰਨੀ ਪਈ ਤੇ ਰੈਲੀ 'ਚ ਅਗਾਊ ਅਗੇਤਾ ਜਿਹੜਾ ਐਲਾਨ ਕੀਤਾ ਗਿਆ ਸੀਗਾ ਕਿ ਬਾਈ ਇੱਥੇ ਦਾ ਕੈਂਡੀਡੇਟ ਤੇ ਵਿਰਸਾ ਸਿੰਘ ਵਲਟੋਹਾ ਹੀ ਹੋਊਗਾ। ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਾਰਵਾਈ ਤੇ ਜਿਹੜੀ ਉਹ ਫਿਰ ਅਮਲ 'ਚ ਲਿਆਂਦੀ ਜਾਂਦੀ ਹੈ। ਸੋ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ ਕਿ ਕੈਰੋਂ ਫੈਮਿਲੀ ਜਿਹੜੀ ਆ ਵਾਪਸ ਕਾਂਗਰਸ ਦੇ ਵਿੱਚ ਜਾਂਦੀ ਹੈ ਜਾਂ ਫਿਰ ਭਾਰਤੀ ਜਨਤਾ ਪਾਰਟੀ ਵੀ ਇੱਕ ਆਪਸ਼ਨ ਹੈ, ਗੁੱਡ ਆਪਸ਼ਨ ਹੈ ਅੱਜ ਦੀ ਤਾਰੀਖ ਦੇ ਵਿੱਚ, ਜਿਸਕਾ ਕੋਈ ਨਹੀਂ ਹੋ ਜਿਵੇਂ ਨਾ ਤੇਰੇ ਪਾਸ ਮੇਰੇ ਪਾਸ ਗਾੜੀ ਹੈ ਬੰਗਲਾ, ਤੇਰੇ ਪਾਸ ਕਿਉਂ ਨਾ, ਮੇਰੇ ਪਾਸ ਮਾਂ ਹੈ। ਬਸ ਇੱਥੇ ਵੀ ਆ, ਜਿਹਦੇ ਕੋਲ ਕੋਈ ਪਾਰਟੀ ਨਹੀਂ, ਜਿਹਨੂੰ ਕੋਈ ਨਹੀਂ ਝੱਲਦਾ, ਆਂਹਦਾ ਕੋਈ ਨਹੀਂ, ਭਾਜਪਾ ਤਾਂ ਹੈਗੀ ਆ ਫਿਰ।
ਜੀ, ਤੇ ਮਿੰਟੂ ਜੀ ਗੱਲ ਕਰੀਏ ਮੀਤ ਹੇਅਰ ਦੀ, ਉਹਨਾਂ ਨੇ ਸਿਮਰਨਜੀਤ ਸਿੰਘ ਮਾਨ ਤੇ ਤਿੱਖੇ ਹਮਲੇ ਕੀਤੇ ਆ ਜੀ।
ਪੰਜਾਬ ਦਾ ਜਿਹੜਾ ਇਲੈਕਸ਼ਨ ਹੈ ਬਿਲਕੁਲ ਇੱਕ ਮੈਂ ਕਹੂੰਗਾ ਕਿ ਜਿੱਦਾਂ ਹਟਵਾਂ ਇਲੈਕਸ਼ਨ ਬਣਿਆ ਪਿਆ, ਉੱਤੇ ਤੇ ਸੰਵਿਧਾਨ ਤੇ ਬੇਰੁਜ਼ਗਾਰੀ ਤੇ ਮਹਿੰਗਾਈ ਤੇ ਇਲੈਕਸ਼ਨ ਲੜਿਆ ਜਾ ਰਿਹਾ। ਤੇ ਕਮਾਲ ਦੀ ਗੱਲ ਹੈ ਕਿ ਜਿਸ ਪੰਜਾਬ ਨੂੰ ਲੋਕ ਜਾਗਰੂਕ, ਜੁਝਾਰੂ ਜਾਂ ਕਹਿ ਲਓ ਕਿ ਜਾਗਰਤੀ ਵਾਲਾ ਪ੍ਰਦੇਸ਼ ਮੰਨਦੇ ਆ, ਉੱਥੇ ਕੀ ਹੋ ਰਿਹਾ? ਉੱਥੇ ਆ ਫੋਕੇ ਫੈਂਟਰਾਂ ਦੀ ਜਿਹੜੀ ਹੈ ਨਾ ਉਹ ਫੈਕਟਰੀ ਚੱਲ ਰਹੀ। ਹਾਂਜੀ ਬਿਲਕੁਲ, ਅਸੀਂ ਕਿਸੇ ਵੀ ਮੁੱਦੇ ਤੇ ਕੋਈ ਠੋਸ ਬਹਿਸ ਨਹੀਂ ਦੇਖ ਰਹੇ। ਅਸੀਂ ਕਿਸੇ ਵੀ ਮੁੱਦੇ ਤੇ ਕਹਿ ਲਓ ਕਿ ਇੱਕ ਦੂਜੇ ਨੂੰ ਘੇਰਦੇ ਨਜ਼ਰ ਨਹੀਂ ਆ ਰਹੇ ਸਾਨੂੰ ਇਹ ਜਿਹੜੇ ਸਿਆਸਤਦਾਨ ਨੇ। ਕਿਉਂ? ਕਿਉਂਕਿ ਸਾਰੇ ਹੀ ਹੁਣ ਤੇ ਇੱਕੋ ਥੈਲੀ ਦੇ ਚੱਟੇ ਵੱਟੇ ਬਣੇ ਪਏ ਨੇ। ਤਾਂ ਗੱਲ ਇਹ ਆ ਕਿ ਸਿਮਰਨਜੀਤ ਸਿੰਘ ਮਾਨ ਨੇ ਇੱਕ ਵਾਰੀ ਬਿਆਨ ਦਿੱਤਾ ਸੀਗਾ, ਤੁਹਾਨੂੰ ਯਾਦ ਹੋਣਾ, ਭਗਤ ਸਿੰਘ ਤੇ। ਉਹਨਾਂ ਨੇ ਫਿਰ ਉਹੀ ਗੱਲ ਕਹੀ ਆ ਕਿ ਇਹਨਾਂ ਨੇ ਭਗਤ ਸਿੰਘ ਨੂੰ ਅੱਤਵਾਦੀ ਕਿਹਾ। ਉਹਦੇ ਤੇ ਤੁਹਾਨੂੰ ਪਤਾ ਹੀ ਹੈ ਬਹੁਤ ਵੱਡੀ ਬਹਿਸ ਚੱਲ ਚੁੱਕੀ ਹੈ।
ਬਹੁਤ ਵੱਡੀ ਬਹਿਸ ਚੱਲੀ ਆ ਤੇ ਨਾਲ ਇਹਨਾਂ ਨੇ ਉਹੀ ਜਿਹੜਾ ਉਹ ਕਹਿੰਦੇ ਸੀ ਜੀ ਸਰੋਪਾ ਪਾਇਆ ਡਾਇਰ ਨੂੰ, ਉਹ ਤਾਂ ਪਾਇਆ ਸਿਮਰਨਜੀਤ ਸਿੰਘ ਮਾਨ ਕਹਿੰਦੇ ਉਹ ਠੰਡਾ ਹੋ ਜੇ, ਤਾਂ ਉਹ ਵੀ ਗੱਲ ਜਿਹੜੀ ਹੈ ਚੱਕੀ।
ਹੂੰ ਹੂੰ
ਮਤਲਬ ਕਿ ਦੇਖੋ, ਇੱਕ ਚੀਜ਼ ਮੈਂ ਤੁਹਾਨੂੰ ਦੱਸ ਦੇਵਾਂ, ਹਾਲਾਂਕਿ ਕੁਝ ਬਿਆਨਾਂ ਦੇ ਨਾਲ ਦੇਖੋ ਆਪਦਾ ਆਪਦਾ ਨਜ਼ਰੀਆ ਹੁੰਦਾ, ਹੋ ਸਕਦਾ ਬਹੁਤ ਸਾਰੀ ਜਿਹੜੀ ਨੌਜਵਾਨ ਪੀੜ੍ਹੀ ਆ ਭਗਤ ਸਿੰਘ ਨੂੰ ਆਦਰਸ਼ ਮੰਨਦੀ ਹੈ, ਹੀਰੋ ਮੰਨਦੀ, ਇਹਦੇ 'ਚ ਕੋਈ ਸ਼ੱਕ ਨਹੀਂ, ਪੰਜਾਬ ਦੇ ਵਿੱਚ ਨਹੀਂ, ਪੂਰੇ ਇੰਡੀਆ 'ਚ।
ਜੀ ਜੀ,
ਹੁਣ ਇੱਕ ਮਤਲਬ ਕਿ ਇਸ ਤਰ੍ਹਾਂ ਦਾ ਵੀ ਤੁਹਾਨੂੰ ਮਿਲ ਜਾਏਗਾ ਨਜ਼ਰੀਆ ਜਿਹਦੇ ਵਿੱਚ ਸਿਮਰਨਜੀਤ ਸਿੰਘ ਮਾਨ ਆ ਗਏ।
ਹੂੰ ਹੂੰ ਹੂੰ
ਹੁਣ ਕੋਈ ਕਿਸੇ ਕੌਮ ਵਾਸਤੇ ਹੀਰੋ ਹੁੰਦਾ, ਨਾਇਕ ਹੁੰਦਾ, ਸ਼ਹੀਦ ਹੁੰਦਾ, ਦੂਜਿਆਂ ਵਾਸਤੇ ਉਹ ਕਈ ਵਾਰ ਖਲਨਾਇਕ ਵੀ ਬਣ ਜਾਂਦਾ।
ਜੀ ਜੀ,
ਸਮਝਦੇ ਹੋ ਨਾ? ਇਹ ਤਾਂ ਚੱਲਦਾ ਬਹਿਸ ਮੁਬਾਹਿਸਾ। ਮੈਂ ਉਸ ਵੇਲੇ ਵੀ ਮੇਰਾ ਇਹੀ ਓਪੀਨੀਅਨ ਸੀ ਕਿ ਯਾਰ ਡੈਮੋਕ੍ਰੈਟਿਕ ਕੰਟਰੀਜ਼ ਦੇ ਵਿੱਚ ਸਭ ਕੁਝ ਹੁੰਦਾ ਹੈ, ਠੀਕ ਹੈ ਨਾ, ਆਪੋ ਆਪਣੇ ਵਿਚਾਰ ਜਿਹੜੇ ਰੱਖਣੇ ਚਾਹੀਦੇ, ਪੱਖਵੀਂ ਬਹਿਸ ਹੋਣੀ ਚਾਹੀਦੀ ਹੈ, ਇਤਿਹਾਸ ਤੋਂ ਸਾਡੇ ਨੌਜਵਾਨ ਜਾਣੂ ਹੋਣੇ ਚਾਹੀਦੇ ਆ, ਸੱਚ ਝੂਠ ਦਾ ਨਿਤਾਰਾ ਕਰਨ ਦੇ ਯੋਗ ਹੋਣੇ ਚਾਹੀਦੇ, ਉਹਨਾਂ ਨੂੰ ਪਤਾ ਲੱਗੇ ਕਿ ਭਗਤ ਸਿੰਘ ਕਿਸ ਸੋਚ ਦਾ ਮਾਲਕ ਸੀਗਾ, ਤਾਂ ਜੋ ਉਹਦਾ ਕਾਊਂਟਰ ਹੈ ਉਹ ਵੀ ਪਤਾ ਲੱਗੇ ਕੀ ਹੈ।
ਹੂੰ ਹੂੰ
ਤਾਂ ਗੱਲ ਇਹ ਆ ਕਿ ਉਹ ਹੁਣ ਫੇਰ ਵਾਰ-ਵਾਰ ਕੱਢ ਕੇ ਪੁਰਾਣੇ ਬਿਆਨਾਂ ਨੂੰ ਉਹਦੇ ਤੇ ਰਾਜਨੀਤੀ ਕਰਨ ਦਾ ਅਰਥ ਕੀ ਹੈ, ਉਹ ਅਰਥ ਵੀ ਤੁਹਾਨੂੰ ਮੈਂ ਦੱਸ ਦੇਣਾ।
ਜੀ,
ਉਹ ਸਿਰਫ ਤੇ ਸਿਰਫ ਇਹੋ ਆ ਕਿ ਇਸ ਵੇਲੇ ਸਿਮਰਨਜੀਤ ਸਿੰਘ ਮਾਨ ਇੱਕ ਐਸੀ ਲੜਾਈ 'ਚ ਪਹੁੰਚ ਗਏ ਆ।
ਹੂੰ ਹੂੰ
ਹਾਲਾਂਕਿ ਇਸ ਲੜਾਈ ਦਾ ਮੈਂ ਕੋਈ ਰਿਜ਼ਲਟ ਨਹੀਂ ਦੇ ਰਿਹਾ, ਮੈਂ ਤੁਹਾਨੂੰ ਇੱਕ ਵਿਚਲੀ ਗੱਲ ਦੱਸਦਾ ਪਿਆ ਕਿ ਸੰਗਰੂਰੀਆ ਜਿਹੜਾ ਹੈ ਨਾ, ਸੰਗਰੂਰੀਆ ਵੋਟਰ ਹੈ ਜਿਹੜਾ, ਉਹਦੇ ਨਾਲ ਗੱਲ ਕਰੋਗੇ, ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਦੇ ਰਹਿੰਦੇ ਹਾਂ।
ਹੂੰ ਹੂੰ ਜੀ,
ਸੰਗਰੂਰ ਦੇ ਵੋਟਰ ਦੀ ਮੈਂ ਤੁਹਾਨੂੰ ਖਾਸੀਅਤ ਵੀ ਦੱਸ ਦਿੰਦਾ ਕਿ ਉਹ ਸਾਇਲੈਂਟ ਘੱਟ ਆ, ਉਹ ਬੋਲਦਾ, ਉਹ ਬੋਲੇਗਾ।
ਹੂੰ
ਮੈਂ ਖੁਦ ਸਰਕਾਰੀ ਕਰਮਚਾਰੀਆਂ ਨਾਲ ਵੀ ਗੱਲਬਾਤ ਕਰਕੇ ਦੇਖੀ ਹੈ, ਕਿਉਂਕਿ ਉਹ ਬਹੁਤ ਪਰਦੇ ਵਾਲੀ ਵੋਟ ਕਰਦੇ ਆ, ਤੁਹਾਨੂੰ ਪਤਾ ਹੀ ਹੈ।
ਹੂੰ
ਪਰ ਉੱਥੇ ਕਿਤੇ ਨਾ ਕਿਤੇ ਮੈਂ ਉਸੇ ਗੱਲ ਤੇ ਲਿਆ ਕੇ ਗੱਲ ਖਤਮ ਕਰਦਾ ਕਿ ਉੱਥੇ ਇਹ ਚੀਜ਼ ਨਿਕਲਦੀ ਆ ਕਿ ਮਾਨ, ਸਿਮਰਨਜੀਤ ਸਿੰਘ ਮਾਨ ਕੋਈ ਇਹ ਬਹੁਤੇ ਤਗੜੇ ਪਰਫਾਰਮਰ ਨਹੀਂ ਹੈ ਕਿ ਵੀ ਮਤਲਬ ਉਹਨਾਂ ਨੇ ਬਹੁਤ ਪ੍ਰੋਜੈਕਟ ਲੈ ਆਂਦੇ, ਕੋਈ 8-10 ਮਹੀਨਿਆਂ ਦੇ ਵਿੱਚ, ਸਾਲ ਦੇ ਵਿੱਚ ਉਹਨਾਂ ਨੇ ਉੱਥੇ ਇਨਕਲਾਬੀ ਮਤਲਬ ਕਿ ਪ੍ਰੋਜੈਕਟ ਤੇ ਜਾਨੀ ਕੰਮ ਕੀਤੇ, ਐਸਾ ਨਹੀਂ।
ਹੂੰ ਹੂੰ
ਉਹ ਕਹਿੰਦੇ ਕਿ ਮਾਨ ਨੂੰ ਇਸ ਕਰਕੇ ਜਿਤਾਉਣਾ ਕਿਉਂਕਿ ਮਾਨ ਨੂੰ ਸਬਕ ਸਿਖਾਉਣਾ, ਸਮਝੋ, ਮਾਨ ਨੂੰ ਇਸੇ ਕਰਕੇ ਜਿਤਾਉਣਾ ਹੈ ਕਿਉਂਕਿ ਦੂਜੇ ਮਾਨ ਨੂੰ ਸਬਕ ਸਿਖਾਉਣਾ।
ਠੀਕ, ਹਾਂਜੀ,
ਤਾਂ ਇਹ ਕਿਤੇ ਨਾ ਕਿਤੇ ਹੁਣ ਜਿਸ ਤਰ੍ਹਾਂ ਮੀਤ ਹੇਅਰ ਨੂੰ ਮੈਂ ਟੱਕਰ ਚ ਮੰਨਦਾ, ਮੀਤ ਹੇਅਰ ਇਸ ਵੇਲੇ ਟੱਕਰ ਦੇ ਵਿੱਚ ਹੈ, ਪਰ ਮੀਤ ਹੇਅਰ ਜਿਸ ਤਰ੍ਹਾਂ ਕਹਿ ਲਓ ਕਿ ਹੁਣ ਸਿਮਰਨਜੀਤ ਸਿੰਘ ਮਾਨ ਤੇ ਪੁਰਾਣੇ ਬਿਆਨਾਂ ਤੇ ਲਿਆ ਕੇ ਉਹਨਾਂ ਨੂੰ ਘੇਰਨ ਦਾ ਯਤਨ ਕਰ ਰਹੇ ਆ, ਤਾਂ ਜਿਹੜੀ ਮੈਂ ਗੱਲ ਤੁਹਾਨੂੰ ਦੱਸੀ ਆ ਇਹ ਘੇਰਾਬੰਦੀ ਕਿਤੇ ਨਾ ਕਿਤੇ ਉਹਦੇ ਨਾਲ ਜੁੜਦੀ ਹੈ।
ਹੂੰ ਜੀ। ਤੇ ਰਾਮੂਵਾਲੀਆ ਵੱਲੋਂ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਨੂੰ ਹਮਾਇਤ ਦੇਣ ਦਾ ਐਲਾਨ ਕੀਤਾ ਗਿਆ ਜੀ।
ਹਾਂਜੀ, ਵੇਖੋ, ਗੱਲ ਇਹ ਆ ਕਿ ਰਾਮੂਵਾਲੀਆ ਠੀਕ ਹੈ, ਕਿਸੇ ਵੇਲੇ ਇਹ ਬਹੁਤ ਪ੍ਰਭਾਵਸ਼ਾਲੀ ਨੇਤਾ ਸਨ, ਪਰ ਇੱਕ ਨਾ ਹੁੰਦੇ ਇੱਕ ਸ਼ਬਦ ਬੋਲਦੇ ਰਾਜਨੀਤੀ ਦੇ ਵਿੱਚ, ਪ੍ਰਸੰਗਤਾ, ਪ੍ਰਸੰਗਕ, ਗੈਰ ਪ੍ਰਸੰਗਕ ਹੋ ਜਾਣਾ।
ਹੂੰ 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 ਹੂੰ
ਤਾਂ ਮਤਲਬ ਕਿ ਇਹ ਕਿਸੇ ਟਾਈਮ ਪ੍ਰਸੰਗਕ ਸੀਗੇ।
ਹੂੰ ਹੂੰ
ਹੁਣ ਇਸ ਵੇਲੇ ਜੇ ਤੁਸੀਂ ਵੇਖੋਗੇ ਤਾਂ ਅਕਾਲੀ ਦਲ ਛੱਡਿਆ, ਫਿਰ ਅਖਿਲੇਸ਼ ਦੇ ਜਾ ਕੇ ਉੱਥੇ ਮੰਤਰੀ ਬਣ ਗਏ, ਫਿਰ ਉਹ ਟਕਸਾਲੀਆਂ ਨਾਲ ਵੀ ਤੁਰੇ ਫਿਰਦੇ ਰਹੇ ਇੱਧਰ ਉੱਧਰ, ਫਿਰ ਬੇਟੀ ਇਹਨਾਂ ਦੀ ਜਿਹੜੀ ਉਹ ਭਾਜਪਾ ਜੁਆਇਨ ਕਰ ਗਈ ਸੀਗੀ।
ਹੂੰ ਹੂੰ
ਤਾਂ ਇਹਨਾਂ ਦੀ ਰਾਜਨੀਤੀ ਜਿਹੜੀ ਆ ਉਹ ਗੈਰ ਸਰਗਰਮ ਜੇ ਹੈਗੇ ਨੇ ਇਸ ਵੇਲੇ, ਪਰ ਫਿਰ ਵੀ ਠੀਕ ਆ, ਲੁਧਿਆਣੇ ਦੇ ਵਿੱਚ ਇਹਨਾਂ ਦਾ ਲੁਧਿਆਣੇ 'ਚ ਪੁਰਾਣੇ ਬੰਦਿਆਂ ਦੇ ਨਾਲ ਸਹਿਚਾਰ ਹੈਗਾ ਮਾੜਾ ਮੋਟਾ, ਤੁਹਾਨੂੰ ਪਤਾ ਹੀ ਹੈ।
ਹੂੰ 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 ਜੀ ਜੀ।
ਟੱਕਰ ਜਿਹੜੀ ਹੈ ਨਾ ਜੇ, ਕਿਉਂਕਿ ਸਾਡੀ ਹੁਣ ਜਿਗਿਆਸਾ ਸਭ ਦੀ ਇਹ ਹੁੰਦੀ ਹੈ ਕਿ ਫਲਾਣੀ ਥਾਂ ਤੇ ਕੀ ਬਣ ਰਿਹਾ, ਤਾਂ ਉੱਥੇ ਵੀ ਜੇ ਤੁਸੀਂ ਦੇਖੋਗੇ ਤਾਂ ਟੌਪ ਦੀ ਲੜਾਈ ਜਿਹੜੀ ਹੈ ਉਹ ਅਸ਼ੋਕ ਪਰਾਸ਼ਰ ਪੱਪੀ, ਰਾਜਾ ਵੜਿੰਗ ਤੇ ਤੀਸਰਾ ਜਿਹੜਾ ਆ ਉਹ ਬਿੱਟੂ, ਰਵਨੀਤ ਬਿੱਟੂ ਨੂੰ ਵੀ ਤੁਸੀਂ ਮੁਕਾਬਲੇ ਤੋਂ ਬਾਹਰ ਨਹੀਂ ਜੇ ਮੰਨ ਸਕਦੇ। ਤੇ ਬਾਕੀ ਕਮਲਜੀਤ ਬਰਾੜ ਉੱਥੇ ਜ਼ੋਰ ਲਾ ਰਿਹਾ, ਉਹ ਨੁਕਸਾਨ ਕਰਕੇ ਰਾਜ਼ੀ ਹੈ ਕਿ ਰਾਜੇ ਦਾ ਨੁਕਸਾਨ ਜ਼ਿਆਦਾ ਹੋ ਜਾਵੇ, ਪਰ ਰਾਜਾ ਵੜਿੰਗ ਮਜ਼ਬੂਤ ਲੜਾਈ ਜਿਹੜੀ ਹੈ ਉਹ ਲੜ ਰਿਹਾ। ਤੁਹਾਨੂੰ ਪਤਾ ਉਹ ਚੋਣ ਦਾ ਅੱਛਾ ਮੈਨੇਜਰ ਹੈ, ਬੁਲਾਰਾ ਵੀ ਆ, ਭੱਜ ਤੁੜਕ ਨੂੰ ਤਗੜੇ ਆ ਦੋਨੇ ਜੀ। ਸੋ ਇਸ ਵੇਲੇ ਉੱਥੇ ਜੇ ਆਪਾਂ ਵੇਖੀਏ ਤਾਂ ਰਾਜਾ ਵੜਿੰਗ ਜੇ ਮਿਹਨਤ ਕਰਦਾ, ਥੋੜੀ ਜਿਹੀ ਹੋਰ ਮਿਹਨਤ ਕਰ ਜਾਂਦਾ ਤਾਂ ਮੇਰੇ ਖਿਆਲ ਦੇ ਨਾਲ ਫਲ ਮਿਲ ਜਾਏ।
ਜੀ ਜੀ। ਤੇ ਸਾਬਕਾ ਸੂਬਾ ਪ੍ਰਧਾਨ ਮਦਨ ਮੋਹਨ ਮਿੱਤਲ ਹੁਣ ਭਾਜਪਾ ਦੇ ਵਿੱਚ ਘਰ ਵਾਪਸੀ ਕਰਨ ਜਾ ਰਹੇ ਆ ਜੀ।
ਦੇਖੋ, ਮਦਨ ਮੋਹਨ ਮਿੱਤਲ ਜਿਹੜੇ ਸਨ, ਇਹ ਕਿਸੇ ਵੇਲੇ ਜੋ ਅਕਾਲੀ ਭਾਜਪਾ ਗਵਰਨਮੈਂਟ ਸੀ ਉਹਦੇ ਵਿੱਚ ਮੰਤਰੀ ਸਨ, ਤੇ ਵੈਸੇ ਤੇ ਬੜੇ ਸ਼ਾਲੀਨ ਕਿਸਮ ਦੇ ਸੀਗੇ, ਬੜੇ ਮਤਲਬ ਕਿ ਬਹੁਤ ਹੌਲੀ ਹੌਲੀ ਬੋਲਣਾ, ਪਿਆਰ ਨਾਲ ਬੋਲਣਾ, ਕਾਲਾ ਨਹੀਂ ਸੀ ਪੈਂਦੇ ਬਹੁਤਾ। ਤੇ ਪਰ ਇਹਨਾਂ ਦਾ ਇੱਕ ਗਿਲਾ ਬਾਅਦ ਦੇ ਵਿੱਚ ਅਕਾਲੀਆਂ ਦੇ ਨਾਲ ਜ਼ਰੂਰ ਸੀਗਾ ਕਿ ਭਾਈ ਸਾਨੂੰ ਮਾਣ ਸਤਿਕਾਰ ਘੱਟ ਦਿੱਤਾ ਜਾਂਦਾ ਵਾ।
ਹੂੰ ਹੂੰ
ਤਾਂ ਹੋਇਆ ਕਿ ਇੱਕ ਵੇਲਾ ਐਸਾ ਆ ਗਿਆ ਕਿ ਇਹਨਾਂ ਨੇ ਆ ਪਿਛਲੇ ਇਲੈਕਸ਼ਨਾਂ 'ਚ ਆਪਣੇ ਮੁੰਡੇ ਵਾਸਤੇ ਟਿਕਟ ਮੰਗੀ ਸ੍ਰੀ ਅਨੰਦਪੁਰ ਸਾਹਿਬ ਤੋਂ, ਤੇ ਪਾਰਟੀ ਨੇ ਇਨਕਾਰ ਕਰ ਦਿੱਤਾ, ਤੇ ਇਹ ਫਿਰ ਅਕਾਲੀ ਹੋ ਗਏ ਸਰ ਬੁੱਢੀ ਉਮਰੇ।
ਹੂੰ ਹੂੰ ਹੂੰ
ਹੁਣ ਬਜ਼ੁਰਗ ਹੋਏ ਪਏ ਨੇ, ਕਾਫੀ ਬਜ਼ੁਰਗੀ ਦੀ ਅਵਸਥਾ। ਮੇਰਾ ਖਿਆਲ ਆ, ਜੇ ਮੈਂ ਗਲਤ ਨਹੀਂ ਤਾਂ ਇਹਨਾਂ ਦੀ ਉਮਰ 80-85 ਸਾਲ ਹੋਏਗੀ।
ਹੂੰ
ਤਾਂ ਇਹ ਅਕਾਲੀ ਬਣ ਗਏ। ਤਾਂ ਹੁਣ ਅੱਜ ਫੇਰ ਮੈਂ ਤਾਂ ਬਹੁਤ ਲੰਮੇ ਸਮੇਂ ਬਾਅਦ ਇਹਨਾਂ ਦਾ ਨਾਂ ਸੁਣਿਆ ਕਿ ਮਿੱਤਲ ਸਾਹਿਬ ਜਿਹੜੇ ਆ ਜੀ ਉਹ ਘਰ ਵਾਪਸੀ ਕਰ ਸਕਦੇ ਆ, ਹੋ ਸਕਦਾ ਜੀ ਚਲੇ ਜਾਣ। ਪਰ ਗੱਲ ਇਹ ਆ ਕਿ ਅਨੰਦਪੁਰ ਸਾਹਿਬ ਦੇ ਵਿੱਚ ਵੀ ਮੈਂ ਤੁਹਾਨੂੰ ਦੱਸਾਂ ਤਾਂ ਜੋ ਡਾਕਟਰ ਸੁਭਾਸ਼ ਜੀ ਆ ਉੱਥੇ, ਉਹਨਾਂ ਨੇ ਪੂਰਾ ਅਖਾੜਾ ਜਮਾ ਰੱਖਿਆ ਉੱਥੇ। ਸਿੰਗਲਾ ਵੀ ਪਿੱਛੋਂ ਜਾ ਕੇ ਰਲ ਗਿਆ ਰੇਸ ਦੇ ਵਿੱਚ। ਮਾਲਵਿੰਦਰ ਸਿੰਘ ਕੰਗ ਇਉਂ ਲੱਗਦਾ ਸੀ ਕਿ ਜਿਵੇਂ ਮਤਲਬ ਕਿ ਬਈ ਵੱਟ ਤੇ ਪਈ ਹੈ ਜਿੱਤ। ਇੱਕ ਐਸੀ ਸੀਟ ਸੀ ਸ੍ਰੀ ਅਨੰਦਪੁਰ ਸਾਹਿਬ ਦੀ ਜਿੱਥੇ ਆਮ ਆਦਮੀ ਪਾਰਟੀ ਬੇਫਿਕਰੀ 'ਚ ਨਜ਼ਰ ਆਉਂਦੀ ਸੀ, ਪਰ ਅੱਜ ਦੀ ਤਰੀਕ ਦੇ ਵਿੱਚ ਜਿਸ ਤਰ੍ਹਾਂ ਦਾ ਕੰਮ ਭਾਜਪਾ ਵਾਲੇ ਨੇ ਖਿੱਚਿਆ, ਤੇ ਕਿਉਂਕਿ ਉੱਥੇ ਵੋਟ ਬਹੁਤ ਹੈ ਨਾ, ਹਿੰਦੂ ਵੋਟ ਬਹੁਤ ਹੈ, ਉਹ ਬਹੁਤ ਜ਼ਿਆਦਾ। ਅੱਛਾ, ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਮੈਂ ਅੰਦਰ ਦੀ, ਜੋ ਸਾਡੇ ਕੋਲ ਰਿਪੋਰਟ ਹੈ, ਅੱਛਾ ਖਾਸਾ ਵੋਟ ਸ਼ੇਅਰ ਲੈ ਕੇ ਜਾ ਰਹੀ ਹੈ ਭਾਜਪਾ, ਅੱਛਾ ਖਾਸਾ। ਮੈਂ ਮਤਲਬ ਕਿ ਇਧਰ ਅਬੋਹਰ ਵਾਲੀ ਸਾਈਡ ਬੱਲੂਆਣਾ ਇਧਰ ਮੈਂ ਪਤਾ ਕੀਤਾ, ਉਹ ਕਹਿੰਦੇ ਕਿ ਰਾਣਾ ਸੋਢੀ ਨੂੰ ਬੇਸ਼ੱਕ ਕਿਸਾਨ ਆਉਣ ਵੀ ਨਾ ਦੇਣ, ਆਉਣ ਵੀ ਨਾ ਦੇਣ ਬੇਸ਼ੱਕ ਫਿਰੋਜ਼ਪੁਰ ਦੇ ਵਿੱਚ, ਰਾਣੇ ਸੋਢੀ ਦੀਆਂ ਤਿੰਨੇ ਹਲਕਿਆਂ ਚੋਂ ਵੋਟਾਂ ਵਧਾ ਜਾਣਗੇ, ਕਿਉਂਕਿ ਹਿੰਦੂ ਬੈਲਟ ਹੈ, ਤੁਹਾਨੂੰ ਪਤਾ ਹੀ ਹੈ। ਸੋ ਇਹ ਆ ਕਿ ਉੱਥੇ ਹੁਣ ਅਨੰਦਪੁਰ ਸਾਹਿਬ ਦੇ ਵਿੱਚ ਮਦਨ ਮੋਹਨ ਮਿੱਤਲ ਆ ਗਏ ਤਾਂ ਥੋੜੀ ਡਾਕਟਰ ਸੁਭਾਸ਼ ਨੂੰ ਹੋਰ ਮਜ਼ਬੂਤੀ ਮਿਲ ਜਾਏਗੀ। ਤੇ ਪਰ ਜਿਹੜਾ ਉਹ ਇਲੈਕਸ਼ਨ ਆ, ਜਿਹੜਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਬਹੁਤ ਪੋਲਾ ਜਿਹਾ ਕੰਮ ਮੰਨਿਆ ਜਾ ਰਿਹਾ ਸੀਗਾ ਕਿ ਕੰਗ ਸਾਹਿਬ ਤੇ ਬਹੁਤ ਪੋਲੇ ਜਿਹੇ ਮਤਲਬ ਕਿ ਜਿੱਤ ਜਾਣਗੇ, ਕਿਉਂਕਿ ਐਡਵਾਂਟੇਜ ਇਸ ਗੱਲ ਦਾ ਸੀਗਾ ਕਿ ਇੱਕ ਤੇ ਉਸ ਏਰੀਏ 'ਚ ਵਿਚਰੇ ਸੀਗੇ, ਜਾਣ ਪਛਾਣ ਸੀ, ਯੂਨੀਵਰਸਿਟੀ ਦੀ ਪੋਲਿਟਿਕਸ ਚੋਂ ਨਿਕਲੇ ਸੀਗੇ ਤੇ ਬੜਾ ਅਗੇਤਾ ਉਹਨਾਂ ਦੀ ਟਿਕਟ ਦਾ ਐਲਾਨ ਹੋ ਗਿਆ, ਕੰਪੇਨ ਸਟਾਰਟ ਹੋ ਗਿਆ। ਪਰ ਹੁਣ ਉੱਥੇ ਜਿਹੜੀ ਪੈਰੋ ਪੈਰ ਕਹਿ ਲਓ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਹਾਲਤ ਬਦਲ ਰਹੀ ਹੈ ਤੇ ਹੁਣ ਲੜਾਈ ਫਸਵੀਂ ਹੋ ਗਈ ਹੈ। ਤਾਂ ਮਦਨ ਮੋਹਨ ਮਿੱਤਲ ਨੂੰ ਸ਼ਾਇਦ ਇਹਨਾਂ ਨੇ ਕਿਹਾ ਹੋਵੇਗਾ ਭਾਜਪਾ ਵਾਲਿਆਂ ਨੇ ਕਿ ਬਈ ਮਿੱਤਰਾ ਹੁਣ ਹੈਗਾ ਫਾਇਦਾ ਹੈਗਾ ਤੇ ਤੁਸੀਂ ਮੁੜੋ ਪਰਤੋ, ਆਉਣ ਵਾਲੇ ਸਮੇਂ 'ਚ ਵੇਖਾਂਗੇ ਕਿ ਕੀ ਕੁਝ ਕਰਨਾ ਹੈ।
ਜੀ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਸ਼ੁਕਰੀਆ।
ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio.